ਪ੍ਰਵਾਨਾ ਸਾਹਿਬ, ਇੱਕ ਵੱਡਾ ਹੰਭਲਾ ਮਾਰਿਆ ਕਮੇਟੀ ਵੱਲੋਂ, ਲਾਸਾਨੀ ਸ਼ਹਾਦਤ ਨੂੰ ਜਿਹੜਾ ਸਮਰਪਿਤ ਕਬੱਡੀ ਤੇ ਕੁਸ਼ਤੀ ਦਾ ਮਹਾਂਕੁੰਭ ਕਰਵਾਇਆ ਗਿਆ, ਤੁਸੀਂ ਇੱਥੇ ਸ਼ਿਰਕਤ ਕੀਤੀ ਹੈ, ਕੀ ਕਹਿਣਾ ਚਾਹੋਗੇ?
ਜਿਹੜਾ ਇਹਦਾ ਗਰੁੱਪ ਹੈ ਸਤਨਾਮ ਖੱਟੜਾ ਯੂਥ ਐਂਡ ਵੈਲਫੇਅਰ, ਗੱਲ ਇਹ ਹੈ ਵੀ ਇਹਨਾਂ ਨੇ ਉਸ ਵੀਰ ਦੀ ਯਾਦ ਚ ਕਰਾਇਆ, ਪਲਮਾਜਰੇ ਦਾ ਭਰਾ ਸਾਡਾ, ਮੈਂ ਜਾਣਦਾ ਸੀ ਪਹਿਲਾਂ ਵੀ, ਜਿਹਨੇ ਬੜਾ ਨਾਮ ਖੱਟਿਆ ਸਰੀਰ ਕਰਕੇ। ਵੱਡੀ ਗੱਲ ਹੈ ਵੀ ਉਹਦੇ ਯਾਰ ਦੋਸਤ, ਉਹਦੇ ਮਿੱਤਰ ਉਹਦੇ ਨਾਮ ਨੂੰ ਅੱਗੇ ਲੈ ਕੇ ਜਾ ਰਹੇ ਨੇ ਉਹਦੇ ਸਰੀਰ ਦੇ ਜਾਣ ਤੋਂ ਬਾਅਦ। ਜਿੱਥੇ ਦੰਗਲ ਕੁਸ਼ਤੀਆਂ ਕਰਵਾਈਆਂ ਜਾ ਰਹੀਆਂ ਨੇ, ਮਤਲਬ ਬਹੁਤ ਵੱਡੇ ਪੱਧਰ ਦੇ ਜਿਹੜੇ ਮੈਂ ਕਹਿੰਦਾ ਵੀ ਪਹਿਲਵਾਨ ਇੱਕੋ ਜਗ੍ਹਾ ਤੇ ਇਕੱਠੇ ਕਰਦੇ ਨੇ, ਇਹ ਨੌਜਵਾਨ ਦਾ ਵੱਡਾ ਉਪਰਾਲਾ ਹੈ। ਮੈਂ ਇੱਕ ਗੱਲ ਹਮੇਸ਼ਾ ਕਹਿੰਦਾ ਵੀ ਜਦੋਂ ਕਿਤੇ ਵੀ ਕੁਸ਼ਤੀਆਂ ਹੁੰਦੀਆਂ ਨੇ, ਦੰਗਲ ਹੁੰਦੇ ਨੇ, ਤੇ ਮੈਂ ਹਮੇਸ਼ਾ ਕਹਿੰਦਾ ਵੀ ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਨੂੰ ਯਾਦ ਜ਼ਰੂਰ ਕਰਿਆ ਕਰੋ, ਕਿਉਂਕਿ ਇਹ ਜੇ ਕੁਸ਼ਤੀਆਂ ਦੀ ਦਾਤ ਆ ਤਾਂ ਗੁਰੂ ਅੰਗਦ ਦੇਵ ਸਾਹਿਬ ਨੇ ਝੋਲੀ 'ਚ ਪਾਈ ਆ।
ਅੱਜ ਸ਼੍ਰੀ ਫ਼ਤਹਿਗੜ੍ਹ ਸਾਹਿਬ ਦੀ ਧਰਤੀ ਤੇ ਇਹ ਚਾਰੋਂ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ ਦੀ ਲਾਸਾਨੀ ਸ਼ਹਾਦਤ ਨੂੰ ਸਮਰਪਿਤ ਕੁਸ਼ਤੀ ਅਤੇ ਕਬੱਡੀ ਦਾ ਮਹਾਂਕੁੰਭ ਕਰਵਾਇਆ ਜਾ ਰਿਹਾ, ਜਿੱਥੇ ਬਾਬਾ ਪ੍ਰਵਾਨਾ ਜੀ ਪਹੁੰਚੇ ਨੇ। ਪ੍ਰਵਾਨਾ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਪ੍ਰਵਾਨਾ ਸਾਹਿਬ, ਇੱਕ ਵੱਡਾ ਹੰਭਲਾ ਮਾਰਿਆ ਕਮੇਟੀ ਵੱਲੋਂ, ਲਾਸਾਨੀ ਸ਼ਹਾਦਤ ਨੂੰ ਜਿਹੜਾ ਸਮਰਪਿਤ ਕਬੱਡੀ ਤੇ ਕੁਸ਼ਤੀ ਦਾ ਮਹਾਂਕੁੰਭ ਕਰਵਾਇਆ ਗਿਆ, ਤੁਸੀਂ ਇੱਥੇ ਸ਼ਿਰਕਤ ਕੀਤੀ ਹੈ, ਕੀ ਕਹਿਣਾ ਚਾਹੋਗੇ?
ਦੇਖੋ, ਸਭ ਤੋਂ ਪਹਿਲਾਂ ਤਾਂ ਜਿਹੜਾ ਇਹਦਾ ਗਰੁੱਪ ਹੈ ਸਤਨਾਮ ਖੱਟੜਾ ਯੂਥ ਐਂਡ ਵੈਲਫੇਅਰ, ਗੱਲ ਇਹ ਹੈ ਵੀ ਇਹਨਾਂ ਨੇ ਉਸ ਵੀਰ ਦੀ ਯਾਦ ਚ ਕਰਾਇਆ, ਪਲਮਾਜਰੇ ਦਾ ਭਰਾ ਸਾਡਾ, ਮੈਂ ਜਾਣਦਾ ਸੀ ਪਹਿਲਾਂ ਵੀ, ਜਿਹਨੇ ਬੜਾ ਨਾਮ ਖੱਟਿਆ ਸਰੀਰ ਕਰਕੇ। ਵੱਡੀ ਗੱਲ ਹੈ ਵੀ ਉਹਦੇ ਯਾਰ ਦੋਸਤ, ਉਹਦੇ ਮਿੱਤਰ ਉਹਦੇ ਨਾਮ ਨੂੰ ਅੱਗੇ ਲੈ ਕੇ ਜਾ ਰਹੇ ਨੇ ਉਹਦੇ ਸਰੀਰ ਦੇ ਜਾਣ ਤੋਂ ਬਾਅਦ। ਪਰ ਜਿਹੜੀ ਅੱਜ ਇੱਥੇ ਦੰਗਲ ਕੁਸ਼ਤੀਆਂ ਕਰਵਾਈਆਂ ਜਾ ਰਹੀਆਂ ਨੇ, ਮਤਲਬ ਬਹੁਤ ਵੱਡੇ ਪੱਧਰ ਦੇ ਜਿਹੜੇ ਮੈਂ ਕਹਿੰਦਾ ਵੀ ਪਹਿਲਵਾਨ ਇੱਕੋ ਜਗ੍ਹਾ ਤੇ ਇਕੱਠੇ ਕਰਦੇ ਨੇ, ਇਹ ਨੌਜਵਾਨ ਦਾ ਵੱਡਾ ਉਪਰਾਲਾ ਹੈ। ਫਿਰ ਨਾਲ ਵੀ ਮਾਤਾ ਗੁਜਰ ਕੌਰ ਜੀ ਤੇ ਚਾਰ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ ਉਹਨਾਂ ਨੇ ਜਿਹੜਾ ਅੱਜ ਦਾ ਇਹ ਪ੍ਰੋਗਰਾਮ ਸਮਰਪਿਤ ਕੀਤਾ। ਸੋ ਮੈਂ ਤਾਂ ਸਾਰੇ ਯੂਥ ਕਲੱਬ ਨੂੰ ਲੱਖ ਲੱਖ ਵਧਾਈ ਦੇਵਾਂਗਾ। ਮੈਨੂੰ ਹੁਕਮ ਹੋਇਆ ਸੀ ਮੇਰੇ ਭਰਾ ਆਮ ਆਦਮੀ ਪਾਰਟੀ ਦੇ ਯੂਥ ਲੀਡਰ ਦਿਲਪ੍ਰੀਤ ਸਿੰਘ ਭੱਟੀ ਦਾ। ਸੋ ਮੇਰੇ ਨਾਲ ਯੂਥ ਆਗੂ ਵੀ ਆਏ ਨੇ, ਆਲ ਇੰਡੀਆ ਸਿੱਖ ਰਾਜਪੂਤ ਸਭਾ ਦੇ ਦਵਿੰਦਰ ਸਿੰਘ ਜੀ, ਅਮਨ ਜੀ। ਸੋ ਮੈਂ ਇੱਕ ਗੱਲ ਹਮੇਸ਼ਾ ਕਹਿੰਦਾ ਵੀ ਜਦੋਂ ਕਿਤੇ ਵੀ ਕੁਸ਼ਤੀਆਂ ਹੁੰਦੀਆਂ ਨੇ, ਦੰਗਲ ਹੁੰਦੇ ਨੇ, ਤੇ ਮੈਂ ਹਮੇਸ਼ਾ ਕਹਿੰਦਾ ਵੀ ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਨੂੰ ਯਾਦ ਜ਼ਰੂਰ ਕਰਿਆ ਕਰੋ, ਕਿਉਂਕਿ ਇਹ ਜੇ ਕੁਸ਼ਤੀਆਂ ਦੀ ਦਾਤ ਆ ਤਾਂ ਗੁਰੂ ਅੰਗਦ ਦੇਵ ਸਾਹਿਬ ਨੇ ਝੋਲੀ 'ਚ ਪਾਈ ਆ। ਜੇ ਕੁਸ਼ਤੀਆਂ ਦੇ ਨਾਂ ਤੇ ਜੇ ਕਿਤੇ ਅੱਜ ਪੂਜਾ ਹੁੰਦੀ ਆ, ਕੋਈ ਮਾਨਤਾ ਹੁੰਦੀ ਆ, ਮੱਥੇ ਟਿਕਦੇ ਨੇ, ਤੇ ਉਹ ਦੁਨੀਆ ਦੇ ਵਿੱਚ ਇੱਕੋ ਇੱਕ ਸਥਾਨ ਹੈ ਖਡੂਰ ਸਾਹਿਬ, ਜਿਹਦਾ ਨਾਮ ਹੈ ਗੁਰਦੁਆਰਾ ਮੱਲ ਅਖਾੜਾ ਸਾਹਿਬ।
ਲੋਕਾਂ ਨੂੰ ਨਹੀਂ ਪਤਾ ਇਹਦੇ ਬਾਰੇ ਵੀ ਗੁਰਦੁਆਰਾ ਮੱਲ ਅਖਾੜਾ ਸਾਹਿਬ ਇਹ ਪਹਿਲਵਾਨਾਂ ਨੂੰ ਸਮਰਪਿਤ ਜਿਹੜਾ ਗੁਰੂ ਅੰਗਦ ਦੇਵ ਨੇ ਅਖਾੜਾ ਬਣਾਇਆ ਸੀ। ਸੋ ਉਸ ਮਿੱਟੀ ਨੂੰ ਪਹਿਲਵਾਨਾਂ ਨੂੰ ਨਤਮਸਤਕ ਹੋਣਾ ਚਾਹੀਦਾ ਹੈ। ਉਸ ਮਿੱਟੀ ਨੂੰ ਪਹਿਲਵਾਨਾਂ ਨੂੰ ਕਦੇ ਭੁੱਲਣਾ ਨਹੀਂ ਚਾਹੀਦਾ। ਸੋ ਗੁਰੂ ਸਾਹਿਬ ਕਿਰਪਾ ਕਰਨ, ਮੈਂ ਵਧਾਈ ਦਿੰਦਾ। ਧੰਨਵਾਦ ਤੁਹਾਡਾ ਵੀ ਬਹੁਤ ਬਹੁਤ।
ਪ੍ਰਵਾਨਾ ਸਾਹਿਬ, ਜਿਵੇਂ ਪੰਜਾਬ ਦੇ ਨੌਜਵਾਨਾਂ ਤੇ ਹਨਾ ਬੜੇ ਤੁਹਮਤਾਂ ਲੱਗਦੀਆਂ, ਦੋਸ਼ ਲੱਗਦੇ ਆ ਕਿ ਜੀ ਵੀ ਇੱਥੋਂ ਪ੍ਰਵਾਸ ਕਰਕੇ ਚਲੇ ਗਏ, ਨਸ਼ਿਆਂ ਦੇ ਵਿੱਚ ਗਰਕ ਹੋ ਗਏ, ਪਰ ਅੱਜ ਜਦ ਇਦਾਂ ਦੇ ਕਬੱਡੀ ਕਲੱਬ ਹੁੰਦੇ, ਜਿਹੜੇ ਕੁੰਭ ਹੁੰਦੇ ਨੇ, ਦੰਗਲ ਕੁੰਭ ਹੁੰਦੇ ਨੇ, ਉਹ ਤੇ ਨੌਜਵਾਨੀ ਦੇਖਦੇ ਆ ਤਾਂ ਦਿਲ ਨੂੰ ਬੜਾ ਸਕੂਨ ਮਿਲਦਾ।
ਦੇਖੋ, ਤੋਹਮਤਾਂ ਜਦੋਂ ਜਦੋਂ ਸਾਡੇ ਮੱਥੇ ਤੇ ਲੱਗੀਆਂ ਨੇ, ਅਸੀਂ ਸਮੇਂ-ਸਮੇਂ ਤੋਂ ਤੋਹਮਤਾਂ ਲਾਹੀਆਂ ਵੀ ਨੇ। ਮਤਲਬ ਜੇ ਸਾਡੇ ਨੂੰ ਨਸ਼ੇੜੀ ਗਿਆ ਤਾਂ ਦਿੱਲੀ ਕਿਸਾਨੀ ਸੰਘਰਸ਼ ਦੁਨੀਆ ਦੇ ਸਾਹਮਣੇ ਹੈ। ਜੇ ਉਸ ਸੰਘਰਸ਼ ਵਿੱਚੋਂ ਕੁਝ ਪ੍ਰਾਪਤ ਹੋਇਆ ਤੇ ਨੌਜਵਾਨਾਂ ਕਰਕੇ, ਕੁਰਬਾਨੀਆਂ ਉਹ ਵੀ ਨੌਜਵਾਨਾਂ ਦੀ, ਸ਼ਹਾਦਤਾਂ ਉਹ ਵੀ ਨੌਜਵਾਨਾਂ ਦੀਆਂ। ਸੋ ਜਦੋਂ ਜਦੋਂ ਸਾਡੇ ਤੇ ਮੱਥੇ ਤੇ ਕਲੰਕ ਲੱਗਦਾ, ਸਾਡਾ ਯੂਥ ਆਪਣੇ ਆਪ ਉਸ ਕਲੰਕ ਨੂੰ ਲਾਹ ਦਿੰਦਾ। ਆ ਠਾਠਾਂ ਮਾਰਦਾ ਹਜ਼ਾਰਾਂ ਦਾ ਇਕੱਠ ਜਿਹੜਾ ਇਸ ਗੱਲ ਦੀ ਗਵਾਹੀ ਭਰ ਰਿਹਾ ਵੀ ਪੰਜਾਬ ਦਾ ਜਿਹੜਾ ਦੁੱਧ ਮੱਖਣਾ ਦੀਆਂ ਖੁਰਾਕਾਂ ਨਾਲ ਪਲਿਆ ਹੋਇਆ ਪੰਜਾਬ, ਇਹ ਦੁੱਧ ਮੱਖਣਾ ਨਾਲ ਪਲਿਆ ਹੋਇਆ ਪੰਜਾਬ ਤੁਹਾਡੇ ਸਾਹਮਣੇ ਇਸ ਮਿੱਟੀ ਵਿੱਚ ਘੁਲਦਾ ਹੋਇਆ ਨਜ਼ਰ ਆ ਰਿਹਾ।
ਬਹੁਤ ਬਹੁਤ ਧੰਨਵਾਦ।
ਧੰਨਵਾਦ ਤੁਹਾਡਾ ਵੀ ਬਹੁਤ ਬਹੁਤ।
ਸੋ ਇਹ ਸਨ ਬਲਜਿੰਦਰ ਸਿੰਘ ਪ੍ਰਵਾਨਾ ਜੀ, ਜਿਹੜੇ ਅੱਜ ਇੱਥੇ ਸ਼ਿਰਕਤ ਕੀਤੀ ਹੈ, ਜਿਨ੍ਹਾਂ ਨੇ ਨੌਜਵਾਨਾਂ ਨੂੰ ਜਿਹੜੀ ਸੇਧ ਦੇਣ ਪਹੁੰਚੇ ਨੇ। ਸੋ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਕੁਸ਼ਤੀ ਮਹਾ ਦੰਗਲ ਜਿਹੜਾ ਸ਼੍ਰੀ ਫ਼ਤਹਿਗੜ੍ਹ ਸਾਹਿਬ ਦੇ ਵਿੱਚ ਹੋ ਰਿਹਾ, ਕਬੱਡੀ ਕੁਸ਼ਤੀ ਦਾ ਮਹਾ ਦੰਗਲ।